ਮੈਂ ਪਵਨ ਹਰਚੰਦਪੁਰੀ, ਪ੍ਰਧਾਨ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ, ਬਹੁਤ ਲੰਮੇ ਸਮੇਂ ਤੋਂ ਲਿਖਾਰੀ ਸਭਾ ਦੇ ਨਾਲ ਜੁੜਿਆ ਹੋਇਆ। ਲਿਖਾਰੀ ਸਭਾ ਬਰਨਾਲਾ ਜਿਹੜੀ ਹੈਗੀ ਆ, ਭਾਰਤ ਦੇ ਸਭ ਤੋਂ ਪਹਿਲੇ ਜੋ ਸਭਾਵਾਂ ਇੱਥੇ ਬਣੀਆਂ ਸੀਗੀਆਂ, ਸਾਡੀ ਸਾਹਿਤਕ ਲਹਿਰ ਦਾ ਇੱਕ ਅੰਗ ਆ ਗਈ। ਅਤੇ ਇੱਥੇ ਕੇਂਦਰੀ ਪੰਜਾਬੀ ਲੇਖਕ ਸਭਾ ਵੀ ਇੱਥੋਂ ਦੀ ਸਥਾਪਨਾ ਹੋਈ। ਇੱਥੇ ਜਗੀਰ ਸਿੰਘ ਜਗਤਾਰ ਰਹੇ, ਜਿਹੜੇ ਰਾਹੀ ਸਾਹਿਬ ਦੇ ਦੋਸਤ ਸੀਗੇ, ਉਹਦੇ ਸਕੱਤਰ ਰਹੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਾਂਝੀ ਦੇ। ਅਤੇ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਰਾਹੀ ਸਾਹਿਬ ਸੀਨੀਅਰ ਮੀਤ ਪ੍ਰਧਾਨ ਵੀ ਰਹੇ, ਮੀਤ ਪ੍ਰਧਾਨ ਰਹੇ। ਇੱਥੇ ਦੀ ਜੋ ਸਾਹਿਤਕ ਲਹਿਰ ਆ ਗਈ, ਜਿਹੜੀ ਬਰਨਾਲੇ ਦਾ ਸਾਹਿਤਕ ਸਕੂਲ ਜਿਹੜਾ ਹੈਗਾ, ਉਹਦੇ ਮੁਖੀਆਂ ਚੋਂ ਨੇ ਇਹ। ਇਹਨਾਂ ਨੇ ਪ੍ਰਗਤੀਸ਼ੀਲ ਅਤੇ ਪ੍ਰਗਤੀਵਾਦੀ ਜਿਹੜੀ ਕਵਿਤਾ ਜਿਹੜੀ ਹੈਗੀ ਆ, ਸਾਹਿਤ ਆ, ਉਹਦੀ ਰਚਨਾ ਕੀਤੀ। ਅਤੇ ਮੈਂ ਸਮਝਦਾ ਵੀ ਸੈਂਕੜੇ ਜਿਹੜੇ ਲੇਖਕ ਨੇਗੇ, ਉਹਨਾਂ ਦਾ ਇੱਥੇ ਬਰਨਾਲੇ 'ਚ ਬੁਲਾ ਕੇ ਸਨਮਾਨ ਕੀਤਾ। ਇਹ ਕੇਂਦਰੀ ਪੰਜਾਬੀ ਲੇਖਕ ਸਭਾ ਦੀ ਸਭ ਤੋਂ ਪਹਿਲੀ ਕਤਾਰ ਦੀਆਂ ਸਭਾਵਾਂ ਦੇ ਵਿੱਚੋਂ ਲਿਖਾਰੀ ਸਭਾ ਬਰਨਾਲਾ ਜਿਹੜੀ ਹੈਗੀ ਆ ਸਾਡੀ ਸਭਾ ਗੀ, ਜਿਹਨੂੰ ਅੱਜ ਕੱਲ੍ਹ ਨਿਰਾਲਾ ਜੀ ਚਲਾ ਰਹੇ ਨੇਗੇ। ਰਾਹੀ ਜੀ ਦਾ ਸੁਭਾਅ ਬਹੁਤ ਪਿਆਰਾ ਸੀਗਾ। ਇਹਦੇ ਇੱਕ ਮੈਂ ਸੀਗਾ ਕਿ ਸਾਡਾ ਮੱਕਾ ਹੁੰਦਾ ਸੀਗਾ ਲੇਖਕਾਂ ਦਾ। ਜੇ ਕੋਈ ਬਰਨਾਲੇ ਆਉਂਦਾ ਸੀਗਾ, ਇਹ ਸੋਚਦਾ ਹੁੰਦਾ ਸੀ ਵੀ ਜੇ ਇੱਕ ਵਾਰੀ ਰਾਹੀ ਸਾਹਿਬ ਦੇ ਦਰਸ਼ਨ ਕਰ ਜਾਈਏ, ਉੱਥੇ ਮਿਲ ਜਾਈਏ, ਉਹਨਾਂ ਨਾਲ ਗੱਲਾਂ ਕਰ ਜਾਈਏ, ਤਾਂ ਸਾਡਾ ਜਿਹੜਾ ਹੈਗਾ ਆਉਣਾ ਸਫਲ ਹੋ ਜਾਊਗਾ ਬਰਨਾਲੇ ਦੇ ਵਿੱਚ। ਉਹ ਇਸ ਤਰ੍ਹਾਂ ਦੀ ਸ਼ਖਸੀਅਤ ਸੀ। ਉਹ ਬਹੁਤ ਵਿਦਵਾਨ ਸੀਗੇ। ਕਈ ਉਹਨਾਂ ਨੇ ਭਾਸ਼ਾਵਾਂ ਦੀਆਂ MA ਕੀਤੀਆਂ ਹੋਈਆਂ ਸੀਗੀਆਂ ਅਤੇ ਬੜੇ ਗੁਣੀ ਗਿਆਨੀ ਸੀ। ਉਹ ਵੈਦ ਸੀ, ਬਹੁਤ ਵਧੀਆ ਵੈਦਾਚਾਰੀਆ ਸੀਗੇ ਉਹ। ਅਤੇ ਮੈਂ ਸਮਝਦਾ ਵੀ ਜੋ ਸਾਡੀ ਕੁੱਲ ਪੰਜਾਬੀ ਸਾਹਿਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ। ਉਹਨਾਂ ਦਾ ਯੋਗਦਾਨ ਸਿਰਫ ਇਸ ਕਰਕੇ ਨਹੀਂ ਵੀ ਲਿਖਣ ਕਰਕੇ ਹੈਗਾ, ਉਹਨਾਂ ਨੇ ਸੈਂਕੜੇ ਲੇਖਕ ਪੈਦਾ ਕੀਤੇ ਨੇਗੇ, ਜਿਨ੍ਹਾਂ ਨੇ ਬਹੁਤ ਹੀ ਵੱਡਾ ਸਾਹਿਤ ਪੈਦਾ ਹੋਇਆ। ਜਿਹੜੇ ਵੱਡੇ ਲੇਖਕ ਹੋਏ ਨੇ ਪੰਜਾਬੀ ਸਾਹਿਤ ਦੇ, ਉਹ ਜੋ ਸਾਡੀ ਲਿਖਾਰੀ ਸਭਾ ਬਰਨਾਲਾ, ਜੋ ਸਾਹਿਤਕ ਲਹਿਰ ਦੇ ਜਿਹੜੀ ਬਰਨਾਲੇ ਦੀ ਬਰਨਾਲਾ ਸਕੂਲ ਆਫ ਪੋਇਟਰੀ ਹੈਗਾ, ਉਹਦਾ ਅੰਗ ਰਹੇ ਨੇਗੇ। ਇਸ ਗੱਲ ਦਾ ਮਾਣ ਰਾਹੀ ਸਾਹਿਬ ਨੂੰ ਵੀ ਜਾਂਦਾ, ਸਾਨੂੰ ਵੀ ਜਾਂਦਾ ਅਤੇ ਬਰਨਾਲੇ ਦੀ ਸਾਹਿਤਕ ਲਹਿਰ ਨੂੰ ਵੀ ਜਾਂਦਾ।
ਮੈਂ ਡਾਕਟਰ ਰਾਹੁਲ ਰੁਪਾਲ, ਬਰਨਾਲਾ। ਅੱਜ ਅਸੀਂ ਇੱਥੇ 14ਵਾਂ ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ ਯਾਦਗਾਰੀ ਸਨਮਾਨ ਸਮਾਰੋਹ ਕਰ ਰਹੇ ਹਾਂ, ਜੋ ਨਿਰੰਤਰ 13 ਸਾਲ ਅਸੀਂ ਪਹਿਲਾਂ ਕਰ ਚੁੱਕੇ, ਅੱਜ ਅਸੀਂ 14ਵਾਂ ਮਨਾ ਰਹੇ ਹਾਂ। ਇਸ ਸਮਾਗਮ ਦੇ ਵਿੱਚ ਸਵਰਨਜੀਤ ਸਵੀ ਜੀ ਚੇਅਰਮੈਨ ਨੇ ਸਾਡੇ ਆਰਟ ਕੌਂਸਲ ਪੰਜਾਬ ਦੇ, ਉਹ ਪਹੁੰਚ ਰਹੇ ਨੇ। ਡਾਕਟਰ ਸਰਬਜੀਤ ਸਿੰਘ ਜੀ ਪ੍ਰਧਾਨ ਪੰਜਾਬੀ ਸਾਹਿਤ ਅਕਾਦਮੀ, ਪਵਨ ਹਰਚੰਦਪੁਰੀ ਜੀ ਕੇਂਦਰੀ ਸਭਾ ਸੇਖੋਂ, ਇਹ ਸਾਰੇ ਸਾਡੇ ਮੁੱਖ ਮਹਿਮਾਨ ਨੇ। ਇਹਨਾਂ ਦੇ ਵਿੱਚ ਰਣਜੀਤ ਸਿੰਘ ਧੂਰੀ ਜੀ ਨੂੰ ਅਸੀਂ ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ ਗਜ਼ਲ ਪੁਰਸਕਾਰ 2024 ਦੇ ਰਹੇ ਹਾਂ ਅਤੇ ਪਾਲ ਕੌਰ ਜੀ ਨੂੰ ਅਸੀਂ ਦੇ ਰਹੇ ਹਾਂ ਮੁਹਾਂਦਰਾ ਪੁਰਸਕਾਰ। ਇਹ ਵੀ ਨਿਰੰਤਰ ਸਾਡੇ ਇੱਕ ਮੈਗਜ਼ੀਨ ਦਾ ਪੁਰਸਕਾਰ ਹੈ ਜਿਹੜਾ ਲਗਾਤਾਰ ਚੱਲ ਰਿਹਾ ਹੈ। ਉਸ ਤੋਂ ਇਲਾਵਾ ਅਸੀਂ ਨਵਾਂ ਅਵਾਰਡ ਸ਼ੁਰੂ ਕੀਤਾ, ਸਾਹਿਤ ਸੰਪਾਦਨ ਅਵਾਰਡ, ਜੋ ਸਤਪਾਲ ਭਿੱਖੀ ਜੀ ਨੂੰ ਦੇ ਰਹੇ ਹਾਂ। ਇੱਕ ਨਵਰਾਹੀ ਘੁਗਿਆਨਵੀ ਜੀ ਨੂੰ ਅਸੀਂ ਦੇ ਰਹੇ ਹਾਂ ਸਾਹਿਤਿਕ ਪ੍ਰਾਪਤੀਆਂ, ਯਾਨੀ ਆਪਾਂ ਜਿਵੇਂ ਕਹਿੰਦੇ ਲਾਈਫ ਟਾਈਮ ਅਚੀਵਮੈਂਟ ਅਵਾਰਡ।
ਔਰ ਇਸ ਤੋਂ ਇਲਾਵਾ ਸਰਦਾਰਨੀ ਹਰਲਾਭ ਕੌਰ ਸਨਮਾਨ ਵੀ ਦਿੱਤਾ ਜਾ ਰਿਹਾ ਅਤੇ ਪੰਜ ਅਸੀਂ ਨਵੇਂ ਜਿਹੜੇ ਲੇਖਕ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਅਸੀਂ ਉਹ ਸਨਮਾਨ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚੋਂ ਨਵ ਪੁਰਸਕਾਰ ਦੇ ਵਿੱਚ ਸਿਮਰਪਾਲ ਕੌਰ ਬਠਿੰਡਾ, ਪ੍ਰਜਿੰਦਰ ਕੌਰ ਕਲੇਰ, ਸੁਦੇਸ਼ ਚੁੱਗ ਰਾਮਪੁਰਾ, ਚਰਨ ਸਿੰਘ ਝਲੂਰ ਅਤੇ ਸੋਹਣ ਸਿੰਘ ਬੇਨੀਪਾਲ ਨੇ। ਹਰ ਸਾਲ ਅਸੀਂ ਨਵੇਂ ਲੇਖਕਾਂ ਨੂੰ ਸਨਮਾਨਿਤ ਕਰਕੇ ਉਤਸ਼ਾਹਿਤ ਕਰਦੇ ਹਾਂ ਕਿ ਉਹ ਅੱਗੇ ਤੋਂ ਹੋਰ ਆਪਣੀ ਲੇਖਣੀ 'ਚ ਸੁਧਾਰ ਕਰਨ ਅਤੇ ਵਧੀਆ ਲਿਖਣ। ਤਾਂ ਇਹ ਸਾਹਿਤਕ ਜੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਸਾਹਿਤਕ ਲਹਿਰ ਜਿੱਥੋਂ ਸ਼ੁਰੂ ਹੋਈ, ਉਹ ਬਰਨਾਲਾ ਮੁੱਢ ਹੈ ਅਤੇ ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ ਜੀ ਪਹਿਲੇ ਸਾਹਿਤਕ ਮੋਢੀਆਂ ਦੇ ਵਿੱਚੋਂ ਸੀ ਅਤੇ ਜਿਨ੍ਹਾਂ ਨੂੰ Barnala school of poetry ਦੇ ਮੋਢੀ ਵਜੋਂ ਜਾਣਿਆ ਜਾਂਦਾ ਸੀ। ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ ਜੀ ਮੇਰੇ ਪਿਤਾ ਜੀ ਸਨ ਅਤੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਹੀ, ਜਿਵੇਂ ਉਹਨਾਂ ਨੂੰ ਇੰਟਰਸਟ ਸੀਗਾ ਲਿਟਰੇਰੀ ਸਰਕਲ ਦੇ ਵਿੱਚ, ਅਸੀਂ ਉਹਨਾਂ ਦੀ ਯਾਦ ਦੇ ਵਿੱਚ ਹੀ ਸਾਰੇ ਅਸੀਂ ਲਿਟਰੇਰੀ ਬੰਦਿਆਂ ਨੂੰ ਇੱਥੇ ਬੁਲਾ ਕੇ ਕਵੀ ਦਰਬਾਰ ਵੀ ਕਰਾਉਂਦੇ ਹਾਂ, ਸਨਮਾਨ ਵੀ ਕਰਦੇ ਹਾਂ। ਉਹਨਾਂ ਦੀ ਯਾਦ ਦੇ ਵਿੱਚ ਹੀ ਸਮਾਗਮ ਅਸੀਂ ਰੱਖਦੇ ਹਾਂ। ਇਹ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਦੇਖੋ, ਅੱਜ ਕੱਲ੍ਹ ਦੀ ਜਿਹੜੀ ਦੁਨੀਆ ਭੱਜ ਦੌੜ ਹੈ, ਉਹਦੇ ਵਿੱਚ ਅਸੀਂ ਕਿਤਾਬਾਂ ਤੋਂ ਪਰੇ ਹੋ ਰਹੇ ਹਾਂ। ਕਿਤਾਬਾਂ ਦੇ ਨੇੜੇ ਜਾਣਾ ਚਾਹੀਦਾ। ਇਹ ਗੱਲ ਦਾ ਸਾਨੂੰ ਦੁੱਖ ਲੱਗਦਾ ਕਿ ਕਿਤਾਬਾਂ ਹੁਣ ਅਲਮਾਰੀਆਂ 'ਚ ਹੀ ਬੰਦ ਹੁੰਦੀਆਂ ਜਾ ਰਹੀਆਂ ਨੇ। ਹਾਲਾਂਕਿ ਜੇ ਆਪਾਂ ਦੋ ਅੱਖਰ ਵੀ ਕੋਈ ਪੜ੍ਹ ਲਈਏ ਤਾਂ ਇੱਕ ਅੱਖਰ ਵੀ ਕਦੇ ਸਾਡੇ ਕੰਮ ਆ ਜਾਂਦਾ। ਮੇਰੀ ਸਭ ਲੋਕਾਂ ਨੂੰ ਅਪੀਲ ਹੈ ਕਿ ਸਾਹਿਤ ਨਾਲ ਜੁੜੋ, ਸਾਹਿਤ ਪ੍ਰੇਮੀ ਬਣੋ, ਸਾਹਿਤ ਨੂੰ ਪ੍ਰਫੁੱਲਤ ਕਰੋ।
ਮੇਰਾ ਨਾਮ ਸਰਬਜੀਤ ਸਿੰਘ ਹੈ ਅਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਆ ਕਿ ਲੇਖਕਾਂ ਦੀ ਯਾਦ ਦੇ ਵਿੱਚ ਸਮਾਗਮ ਕਰਨੇ ਜਿਹੜੇ, ਇਹ ਆਪਣੇ ਆਪ 'ਚ ਇੱਕ ਨਵੀਂ ਪਿਰਤ ਵੀ ਆ ਅਤੇ ਬਹੁਤ ਇੰਪੋਰਟੈਂਟ ਇਸ ਕਰਕੇ ਆ ਕਿ ਲੇਖਕ ਤਾਂ ਉਮਰ ਲੋਕਾਂ ਲਈ ਲਿਖਦਾ, ਸਮਾਜਿਕ ਨਿਆਂ ਲਈ ਲਿਖਦਾ ਅਤੇ ਅਜਿਹੀਆਂ ਸ਼ਖਸੀਅਤਾਂ ਜਿਹੜੀਆਂ ਨੇ, ਇਹ ਸਧਾਰਨ ਮਨੁੱਖ ਨਹੀਂ ਹੁੰਦੀਆਂ ਅਤੇ ਪ੍ਰੀਤਮ ਸਿੰਘ ਰਾਹੀ ਵਰਗੇ ਲੋਕ ਜਿਨ੍ਹਾਂ ਨੇ ਤਾਂ ਉਮਰ ਆਪਣੇ ਆਪ ਨੂੰ ਸਾਹਿਤ ਨੂੰ ਸਮਰਪਿਤ ਕਰੀ ਰੱਖਿਆ ਔਰ ਜਿਨ੍ਹਾਂ ਨੇ ਬਹੁਤ ਸਾਰੇ ਲੇਖਕਾਂ ਨੂੰ ਥਾਪੜਾ ਦਿੱਤਾ ਔਰ ਬਹੁਤ ਸਾਰੇ ਲੇਖਕਾਂ ਨੂੰ ਉਹਨਾਂ ਨੇ ਰਾਹ ਦਿਖਾਇਆ, ਸੋ ਅਜਿਹੀ ਸ਼ਖਸੀਅਤ ਆ ਜਿਹੜੀ, ਉਸ ਨੂੰ ਯਾਦ ਕਰਨਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਬਰਨਾਲਾ ਜਿਸ ਨੂੰ ਪੰਜਾਬ ਦੇ ਵਿੱਚ ਲੇਖਕਾਂ ਦਾ ਮੱਕਾ ਕਰਕੇ ਜਾਣਿਆ ਜਾਂਦਾ, ਅਤੇ ਜੇ ਉਸ ਨੂੰ ਮੱਕਾ ਕਰਕੇ ਜਾਣਿਆ ਜਾਂਦਾ ਤਾਂ ਉਹਦੇ 'ਚ ਪ੍ਰੀਤਮ ਸਿੰਘ ਰਾਹੀ ਵਰਗੀ ਸ਼ਖਸੀਅਤ ਦਾ ਬਹੁਤ ਵੱਡਾ ਯੋਗਦਾਨ। ਪਹਿਲੇ ਯੋਗਦਾਨ ਤਾਂ ਉਹਨਾਂ ਦਾ ਇਹ ਹੈ ਕਿ ਉਹਨਾਂ ਨੇ ਗਜ਼ਲ ਅਤੇ ਕਵਿਤਾ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ ਵਿਅਕਤੀਗਤ ਤੌਰ 'ਤੇ, ਅਤੇ ਦੂਸਰਾ ਇਹ ਹੈ ਕਿ ਉਹਨਾਂ ਨੇ ਨਵੇਂ ਲੇਖਕਾਂ ਨੂੰ ਬਹੁਤ ਉਤਸ਼ਾਹ ਦਿੱਤਾ। ਔਰ ਮੈਨੂੰ ਯਾਦ ਆ ਕਿ ਪ੍ਰੋਫੈਸਰ ਜੋਗਾ ਸਿੰਘ ਵਰਗੀਆਂ ਸ਼ਖਸੀਅਤਾਂ, ਰਵਿੰਦਰ ਭੱਠਲ ਵਰਗੀਆਂ ਸ਼ਖਸੀਅਤਾਂ, ਜਿਨ੍ਹਾਂ ਦਾ ਪੰਜਾਬੀ ਕਵਿਤਾ 'ਚ ਅੱਜ ਬਹੁਤ ਵੱਡਾ ਨਾਮ ਆ, ਉਹ ਸਾਰੀਆਂ ਕਿਸੇ ਵੇਲੇ ਪ੍ਰੀਤਮ ਸਿੰਘ ਰਾਹੀ ਹੋਰਾਂ ਤੋਂ ਪ੍ਰੇਰਨਾ ਲਿਆ ਕਰਦੀਆਂ ਸੀ।
ਸਵਰਨਜੀਤ ਸਵੀ।
ਪ੍ਰੋਫੈਸਰ ਰਾਹੀ ਸਾਡੇ ਬਹੁਤ ਵੱਡੇ ਰਾਈਟਰ ਸੀਗੇ, ਇਸ ਖਿੱਤੇ ਦਾ ਮਾਣ ਸੀ ਬਹੁਤ। ਉਹਨਾਂ ਨੇ PAU ਦੇ ਵਿੱਚ ਬਹੁਤ ਸਾਲ ਸਰਵਿਸਿਜ਼ ਕੀਤੀਆਂ ਤੇ ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਹੋਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਤੇ ਇਹਦੇ ਵਿੱਚ ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਰਾਈਟਰਸ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹ ਚੋਣ ਵੀ ਬੜੀ ਅੱਛੀ ਆ। ਪਾਲ ਕੌਰ ਵਰਗੇ ਰਾਈਟਰ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਸੋ ਮੈਨੂੰ ਇਸ ਸਾਰੇ ਪ੍ਰੋਗਰਾਮ ਦੀ ਆਰਗੇਨਾਈਜ਼ਰਸ ਨੂੰ ਮੈਂ ਵਧਾਈ ਦਿੰਦਾ ਤੇ ਬੜੀ ਖੁਸ਼ੀ ਦੀ ਗੱਲ ਆ, ਮੈਨੂੰ ਬਹੁਤ ਚੰਗਾ ਲੱਗਿਆ। ਦੇਖੋ, ਕਹਿੰਦੇ ਵੀ ਜੋ ਆਇਆ ਸੋ ਚੱਲਸੀ, ਜਿਹਨੇ ਜਾਣਾ ਉਹਨੇ ਚਲੇ ਜਾਣਾ। ਗੱਲ ਆ ਵੀ ਅਸੀਂ ਉਹਨਾਂ ਦੇ ਮਿਸ਼ਨ ਨੂੰ ਬਾਅਦ 'ਚ ਅੱਗੇ ਤੋਰਦੇ ਹਾਂ ਕਿ ਨਹੀਂ ਤੋਰਦੇ। ਜਿਹੜੀ ਘਾਟ ਰੜਕਣਾ ਉਹ ਇਸੇ ਤਰ੍ਹਾਂ ਹੀ ਪੂਰੀ ਕਰੀ ਜਾ ਸਕਦੀ ਕਿ ਉਹਨਾਂ ਦੀ ਯਾਦ 'ਚ ਕੋਈ ਅੱਛਾ ਪ੍ਰੋਗਰਾਮ ਕੀਤਾ ਜਾਵੇ। ਸੋ ਉਹਨਾਂ ਦੇ ਬੇਟੇ ਉਹ ਸਾਰਾ ਕੁਝ ਅੱਛਾ ਕੰਮ ਕਰ ਰਹੇ ਨੇ ਤੇ ਆਪਣੇ ਆਪ 'ਚ ਵਧੀਆ ਗੱਲ ਆ। ਸੋ ਘਾਟ ਨੂੰ ਪੂਰਾ ਕਰਨ ਦਾ ਇਹੀ ਤਰੀਕਾ ਹੁੰਦਾ। ਉਹ ਬਹੁਤ ਨਰਮ ਸੁਭਾਅ ਦੇ ਸੀ। ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਮਿਲਿਆ, ਤਕਰੀਬਨ 20-25 ਕੁ ਵਾਰ ਮਿਲੇ ਹੋਵਾਂਗੇ ਅਸੀਂ ਅੱਡ ਅੱਡ ਪ੍ਰੋਗਰਾਮਾਂ 'ਚ। ਬਹੁਤ ਅੱਛੇ ਸੁਭਾਅ ਦੇ ਨਫੀਸ ਬੰਦੇ ਸੀ ਉਹ।